ਸ਼ੂਰ ਮਲਟੀ ਸੁਪਰ ਸਪੈਸ਼ਲਿਟੀ ਹਸਪਤਾਲ ਨੇ ਹਾਸਿਲ ਕੀਤੀ ਇੱਕ ਹੋਰ ਮੰਜ਼ਿਲ। ਕੇ ਮੈਕਸ ਅਮਰੀਕਨ ਹਸਪਤਾਲ ਨਾਲ ਹੋਇਆ ਕੋਲੈਬੋਰੇਸ਼ਨ। ਸ਼ੂਰ ਪਰਿਵਾਰ ਦੇ ਮੁਖੀ ਅਤੇ ਸਿੱਖਿਆ ਜਗਤ ਦੀ ਖਾਸ ਸ਼ਖਸੀਅਤ ਜੇਪੀ ਸ਼ੂਰ ਅਤੇ ਡਾਕਟਰ ਸੂਰਜ ਸ਼ੂਰ ਨੇ ਕੀਤਾ ਰਸਮੀ ਐਲਾਨ। ਸਿਹਤ ਸੁਵਿਧਾਵਾਂ ਦੀ ਦੁਨੀਆ 'ਚ ਮੰਨਿਆ ਪਰਮੰਨਿਆ ਨਾਂ ਸ਼ੂਰ ਮਲਟੀ ਸਪੈਸ਼ਲਿਟੀ ਹਸਪਤਾਲ ਵੱਲੋਂ ਅਹਿਮ ਪਸਾਰਾ ਕਰਦੇ ਹੋਏ ਮੈਕਸ ਅਮਰੀਕਨ ਹਸਪਤਾਲ ਨਾਲ ਇੱਕ ਅਜਿਹੀ ਕੋਲੈਬੋਰੇਸ਼ਨ ਸ਼ੁਰੂ ਕੀਤੀ ਗਈ ਹੈ, ਜਿਸ ਨਾਲ ਅੰਮ੍ਰਿਤਸਰ ਅਤੇ ਆਲੇ ਦੁਆਲੇ ਦੇ ਜ਼ਿਲ੍ਹਿਆਂ ਨੂੰ ਵੱਡਾ ਸਿਹਤ ਸੇਵਾਵਾਂ ਦਾ ਫਾਇਦਾ ਹੋਣ ਜਾ ਰਿਹਾ ਹੈ। ਇਸ ਕੋਲੈਬੋਰੇਸ਼ਨ ਦਾ ਅੱਜ ਰਸਮੀ ਐਲਾਨ ਅੰਮ੍ਰਿਤਸਰ ਦੇ ਨਾਮਵਰ ਪਰਿਵਾਰ ਸ਼ੂਰ ਪਰਿਵਾਰ ਦੇ ਮੁਖੀ ਅਤੇ ਸਿੱਖਿਆ ਜਗਤ 'ਚ ਵੱਡਾ ਨਾਂ ਜੇਪੀ ਸ਼ੂਰ ਅਤੇ ਇਸ ਪੂਰੇ ਪ੍ਰੋਜੈਕਟ ਪਿੱਛੇ ਰੀੜ੍ਹ ਦੀ ਹੱਡੀ ਡਾਕਟਰ ਸੂਰਜ ਸ਼ੂਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਕੀਤਾ ਗਿਆ। ਡਾਕਟਰ ਸ਼ੂਰ ਨੇ ਕਿਹਾ ਕਿ ਉਹਨਾਂ ਨੇ 20 ਸਾਲ ਪਹਿਲਾਂ ਇਹ ਖਜ਼ਾਨਾ ਗੇਟ ਵਿਖੇ 30 ਬੈੱਡ ਦਾ ਹਸਪਤਾਲ ਸ਼ੁਰੂ ਕੀਤਾ ਸੀ ਅਤੇ ਅੱਜ ਇਹ ਸ਼ਹਿਰੀ ਇਲਾਕੇ ਨੂੰ ਕੇਟਰ ਕਰਨ ਵਾਲਾ ਇਕਲੌਤਾ ਸ਼ੂਰ ਮਲਟੀ ਸੁਪਰ ਸਪੈਸ਼ਲਿਟੀ ਹਸਪਤਾਲ ਹੈ। ਪਰੰਤੂ ਸਿਵਲ ਲਾਈਨ ਇਲਾਕੇ ਦੇ ਲੋਕਾਂ, ਗੁਆਂਢੀ ਜ਼ਿਲ੍ਹਿਆਂ ਅਤੇ ਸੂਬਿਆਂ ਨੂੰ ਇਹ ਸੇਵਾਵਾਂ ਨਹੀਂ ਦੇ ਪਾ ਰਹੇ ਸੀ। ਇਸ ਕਰਕੇ ਉਹਨਾਂ ਦੀ ਕੋਲੈਬੋਰੇਸ਼ਨ ਕੇ ਮੈਕਸ ਅਮਰੀਕਨ ਹਸਪਤਾਲ ਮਾਲ ਰੋਡ ਨਾਲ ਹੋਈ ਹੈ, ਕਿਉਂਕਿ ਉਹਨਾਂ ਵੱਲੋਂ ਅਮਰੀਕਨ ਸਟੈਂਡਰਡ ਨਾਲ ਹੀ ਹਸਪਤਾਲ ਚਲਾਇਆ ਜਾ ਰਿਹਾ ਹੈ ਅਤੇ ਸ਼ੂਰ ਮਲਟੀ ਸੁਪਰ ਸਪੈਸ਼ਲਿਟੀ ਹਸਪਤਾਲ ਵੱਲੋਂ ਵੀ ਕੌਮਾਂਤਰੀ ਪੱਧਰ ਦੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਇਹਨਾਂ ਮਾਪਦੰਡਾਂ ਦੀ ਡਾਕਟਰ ਹਰਸ਼ ਦੱਤਾ ਨੂੰ ਤਲਾਸ਼ ਸੀ, ਜਿਹੜੀ ਕਿ ਉਹਨਾਂ ਕੋਲ ਆ ਕੇ ਪੂਰੀ ਹੋਈ।
मैं आप सबका शूर हॉस्पिटल की ओर से यहाँ आने पर स्वागत करता हूँ, अभिनंदन करता हूँ। एक बहुत शुभ सूचना मैं आपको देना चाह रहा हूँ कि शूर हॉस्पिटल ने के मैक्स अमेरिकन हॉस्पिटल के साथ कोलैबोरेशन करके एक बहुत बड़ा प्रोजेक्ट, बहुत बड़ा हॉस्पिटल खोलने की योजना बनाई है, जिसका आयोजन या जिसका उद्घाटन हम 25th को कर रहे हैं। आप सभी जानते हैं कि शूर हॉस्पिटल जो खजाना गेट में स्थित है, पिछले कई सालों से समाज को बहुत ऊंची मेडिकल सेवाएं दे रहा है और मैं समझता हूं कि इसका सारा श्रेय डॉक्टर सूरज शूर और डॉक्टर गायत्री शूर को जाता है, जिन्होंने बहुत बड़ी रात दिन मेहनत करके अपना नाम कमाया है, बहुत उपलब्धि प्राप्त की है। और कहते हैं कि there is a scope for improvement। और हमने ये सोचा कि जो उपलब्धियां, जो इलाज चंडीगढ़ जाकर के अमृतसर से लोग वहाँ जाते हैं, तंग होते हैं और वहाँ इलाज कराने के लिए जाते हैं, वो सारा इलाज, सारी मेडिकल सुविधाएं उस हॉस्पिटल में हम प्रोवाइड करेंगे। और आपको ये जानकर खुशी होगी कि इन्होंने अमेरिकन बेस्ड जो डॉक्टर हैं, डॉक्टर दत्ता, उनके साथ मिलकर के बहुत प्लानिंग की है कि हमने वो उपलब्धियां जो अमेरिका में या बड़े बड़े हॉस्पिटल में, बड़े सिटी में जो मिलती हैं, वो हॉस्पिटल में प्राप्त की जाएं।
I am Dr. Suraj Shur. I am running Shur Multi Super Specialty Hospital since 20 years. 20 ਸਾਲ ਤੋਂ ਇਹ ਜਿਹੜਾ ਹਸਪੀਟਲ ਹੈ, ਸ਼ੂਰ ਮਲਟੀ ਸੁਪਰ ਸਪੈਸ਼ਲਿਟੀ ਹਸਪੀਟਲ, ਇਹ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਅਸੀਂ ਸ਼ੁਰੂ ਕੀਤਾ ਸੀ 30 ਬੈੱਡ ਤੋਂ। ਹੁਣ ਜਿਹੜੀ ਇਹਦੀ ਆਪਾਂ ਖਜ਼ਾਨਾ ਗੇਟ ਸਥਿਤ ਜਿਹੜਾ ਸਾਡਾ ਹਸਪੀਟਲ ਹੈ, ਇਹਦੀ ਸਪੈਸ਼ਲਿਟੀਜ਼ ਜਿਹੜੀਆਂ ਮਲਟੀ ਸਪੈਸ਼ਲਿਟੀ ਜਿਹਨੂੰ ਕਨਵਰਟ ਕੀਤਾ, ਹਰ ਤਰ੍ਹਾਂ ਦੀ ਸਪੈਸ਼ਲਿਟੀ ਅਸੀਂ ਇੱਥੇ ਦੇ ਰਹੇ ਹਾਂ ਔਰ ਹਰ ਤਰ੍ਹਾਂ ਦੀ ਸੁਵਿਧਾਵਾਂ ਹਰ ਸਪੈਸ਼ਲਿਟੀ ਦੇ ਅੰਦਰ ਅਸੀਂ ਦੇ ਰਹੇ ਹਾਂ, ਚਾਹੇ ਉਹ ਕ੍ਰਿਟੀਕਲ ਕੇਅਰ ਸਰਵਿਸਿਜ਼ ਹੈ, ਚਾਹੇ ਐਮਰਜੈਂਸੀ ਫੈਸਿਲਿਟੀਜ਼ ਹੈ, ਚਾਹੇ ਹਰ ਡਿਪਾਰਟਮੈਂਟ ਦੀ OPD ਹੈ, IPD services ਹੈਗੀਆਂ, ਉਹ ਸਾਰੀਆਂ ਇੱਥੇ ਅਸੀਂ ਆਲਰੇਡੀ ਦੇ ਰਹੇ ਹਾਂ। NABH ਐਕ੍ਰੈਡਿਟਡ 6th edition ਸਾਡਾ ਸ਼ੂਰ ਹਸਪੀਟਲ ਹੈਗਾ। ਤੇ ਮੇਰੀ ਇੱਕ ਵਿਜ਼ਨ ਸੀਗਾ ਕਿ ਸਿਟੀ ਏਰੀਆ ਦੇ ਵਿੱਚ ਜਿਹੜੀ ਇਹ ਸਰਵਿਸਿਜ਼ ਦੇ ਰਹੇ ਹਾਂ ਇਨਸਾਈਡ ਗੇਟਸ, ਜਿਹੜੇ ਸਿਵਲ ਏਰੀਆ ਦੇ ਨਾਗਰਿਕ ਹੈ, ਉਹ ਇਹਨੂੰ ਅਵੇਲ ਨਹੀਂ ਕਰ ਪਾ ਰਹੇ ਸੀ। ਜਿਸ ਤਰ੍ਹਾਂ ਸਿਵਲ ਏਰੀਆ ਨੂੰ ਕਈ ਬੈਲਟਾਂ ਲੱਗਦੀਆਂ, ਜਿਸ ਤਰ੍ਹਾਂ ਬਟਾਲਾ ਬੈਲਟ ਹੈ, ਜੰਮੂ ਬੈਲਟ ਹੈ, ਹਿਮਾਚਲ ਬੈਲਟ ਹੈ, ਫਿਰ ਤੁਸੀਂ ਮਜੀਠਾ ਬੈਲਟ ਹੈ, ਇਹ ਸਾਰੀਆਂ ਬੈਲਟਾਂ ਨੂੰ ਅਸੀਂ ਕੈਟਰ ਨਹੀਂ ਕਰ ਪਾ ਰਹੇ ਸੀ because we are situated at city area. ਔਰ ਸਿਟੀ ਏਰੀਆ 'ਚ ਜਿੰਨੀ ਵੀ, it is the number 1 hospital ਜਿਹੜੀ ਇੰਨੀ ਸੁਪਰ ਸਪੈਸ਼ਲਿਟੀ ਸਰਵਿਸਿਜ਼ ਦੇ ਰਿਹਾ। ਮੀਨਵਾਈਲ ਜਿਹੜਾ ਕੇ ਮੈਕਸ ਅਮਰੀਕਨ ਹਸਪੀਟਲ ਹੈ, ਮਾਲ ਰੋਡ ਸਥਿਤ, ਜਿਹੜਾ ਪਹਿਲਾਂ ਵੇਦ ਗੁਪਤਾ ਹਸਪੀਟਲ ਹੁੰਦਾ ਸੀਗਾ, ਉਹ ਡਾਕਟਰ ਹਰਸ਼ ਦੱਤਾ, ਉਹਨਾਂ ਨੇ ਉਹ ਸ਼ੁਰੂ ਕੀਤਾ ਸੀਗਾ ਪਿਛਲੇ ਸਾਲ ਤੇ he is very good friend of mine. ਉਹਨਾਂ ਨੇ ਜਦੋਂ ਮੇਰੇ ਨਾਲ ਇੱਥੇ ਆ ਕੇ ਮਿਲੇ ਤੇ ਉਹਨਾਂ ਨੂੰ ਲੱਗਾ ਕਿ ਜਿਹੜੀਆਂ ਇੱਥੇ ਸਰਵਿਸਿਜ਼ ਅਸੀਂ ਦੇ ਰਹੇ ਹਾਂ, ਉਹਦਾ ਸਟੈਂਡਰਡ ਅਮਰੀਕਨ ਸਟੈਂਡਰਡ ਦੇ ਹਿਸਾਬ ਨਾਲ ਹੈ, because ਉਹ ਜਿਹੜਾ ਕੇ ਮੈਕਸ ਹਸਪੀਟਲ ਚਲਾ ਰਹੇ ਆ, ਉਹ ਵੀ ਅਮਰੀਕਨ ਸਟੈਂਡਰਡ ਦੇ ਹਿਸਾਬ ਨਾਲ ਪੀਡੀਆ ਦੀ ਸਰਵਿਸਿਜ਼ ਔਰ ਗਾਇਨੀ ਸਰਵਿਸਿਜ਼ ਆਲਰੇਡੀ ਉੱਥੇ ਦੇ ਰਹੇ ਆ। ਤੇ ਉਹ they were in search ਕਿ ਕੋਈ ਕੋਲੈਬੋਰੇਟਰ ਉਹਨਾਂ ਨੂੰ ਮਿਲੇ ਜਿਹੜਾ ਬਾਕੀ ਦੀਆਂ ਪੀਡੀਆ ਐਂਡ ਗਾਇਨੀ the services ਤੋਂ ਇਲਾਵਾ ਬਾਕੀ ਉਹ ਸਰਵਿਸਿਜ਼ ਅਮਰੀਕਨ ਸਟੈਂਡਰਡ ਦੇ ਹਿਸਾਬ ਨਾਲ ਜਾਂ ਇੰਡੀਅਨ ਜਿਹੜੇ NABH standard ਦੇ ਹਿਸਾਬ ਨਾਲ ਦੇ ਸਕਣ।
ਤੇ ਇਹ ਸਾਰਾ ਦੇਖ ਕੇ ਜਦੋਂ ਮੈਨੂੰ ਮਿਲੇ, ਉਹਨਾਂ ਨੂੰ ਇੱਥੇ ਦੇ ਸਟੈਂਡਰਡਸ ਪਸੰਦ ਆਏ ਤੇ ਉਹਨਾਂ ਨੇ ਮੇਰੇ ਵੱਲ ਹੱਥ ਮਿਲਾਇਆ ਕਿ ਤੁਸੀਂ ਸਾਡੇ ਨਾਲ ਆ ਕੇ ਸਾਡਾ ਜਿਹੜੇ ਬਾਕੀ ਸੁਪਰ ਸਪੈਸ਼ਲਿਟੀ ਸਰਵਿਸਿਜ਼ ਹੈ, ਉਹਨੂੰ ਤੁਸੀਂ ਚਲਾਓ। ਤੇ ਮੇਰੀ ਉਹਨਾਂ ਨਾਲ, ਮੈਂ ਅਨਾਉਂਸ ਕਰਨਾ ਚਾਹੁੰਦਾ ਕਿ ਮੇਰੀ ਉਹਨਾਂ ਨਾਲ, ਮੈਂ ਉਹਨਾਂ ਨੂੰ ਹਾਂ ਕੀਤੀ ਔਰ ਮੇਰੀ ਉਹਨਾਂ ਨਾਲ ਕੋਲੈਬੋਰੇਸ਼ਨ ਹੋ ਗਈ ਹੈ। ਹੁਣ ਕੋਲੈਬੋਰੇਸ਼ਨ ਤੋਂ ਬਾਅਦ ਕੇ ਮੈਕਸ ਅਮਰੀਕਨ ਹਸਪੀਟਲ ਐਂਡ ਸ਼ੂਰ ਮਲਟੀ ਸੁਪਰ ਸਪੈਸ਼ਲਿਟੀ ਹਸਪੀਟਲ ਦੀ ਕੋਲੈਬੋਰੇਸ਼ਨ ਤੋਂ ਬਾਅਦ ਅਸੀਂ ਸ਼ੂਰ ਹਸਪੀਟਲ ਇੱਕ ਸੈਕੰਡ ਯੂਨਿਟ ਉਹਨਾਂ ਦੀ ਪ੍ਰੀਮਿਸਿਸ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਕੇ ਮੈਕਸ ਸ਼ੂਰ ਮੈਡੀਸਿਟੀ, ਜਿਹਦੀ ਅਸੀਂ ਕੱਲ੍ਹ ਸ਼ੁਰੂਆਤ ਕਰਨ ਜਾ ਰਹੇ ਹਾਂ। ਸਵੇਰੇ ਅਸੀਂ ਪੂਜਾ ਪਾਠ ਕਰਕੇ 9 ਵਜੇ ਦੇ ਅਰਾਊਂਡ ਉਹਨੂੰ ਆਪਾਂ ਉਹਦਾ ਆਰੰਭ ਕਰ ਦਾਂਗੇ, ਸ਼ੁਭਾਰੰਭ ਉਹਦਾ ਸ਼ੁਰੂ ਹੋ ਜਾਏਗਾ। ਔਰ ਅਸੀਂ ਸਾਰੀ ਸੁਪਰ ਸਪੈਸ਼ਲਿਟੀ ਸਰਵਿਸਿਜ਼ ਜੋ ਕਿ ਇੱਕ ਕਾਰਪੋਰੇਟ ਲੈਵਲ ਦੇ ਹਸਪੀਟਲ ਵਿੱਚ ਹੁੰਦੀਆਂ, ਹਰ ਤਰ੍ਹਾਂ ਦੀ ਡਿਪਾਰਟਮੈਂਟ ਦੀ ਸਰਵਿਸਿਜ਼ ਉੱਥੇ ਦੇਣ ਜਾ ਰਹੇ ਹਾਂ। ਹਰ ਤਰ੍ਹਾਂ ਦੇ ਸੁਪਰ ਸਪੈਸ਼ਲਿਟੀ ਡਾਕਟਰਸ ਉੱਥੇ ਬੈਠਣਗੇ, OPD services ਦੇਣਗੇ, ਇਨਡੋਰ ਫੈਸਿਲਿਟੀਜ਼ ਦੀ ਸਰਵਿਸਿਜ਼ ਦੇਣਗੇ, ਐਮਰਜੈਂਸੀ ਸਰਵਿਸਿਜ਼ ਦੇਣਗੇ। ਔਰ ਮੈਂ ਇੱਕ ਚੀਜ਼ ਹੋਰ ਵੀ ਦੱਸ ਦੇਣਾ ਚਾਹੁੰਦਾ ਕਿ ਉੱਥੇ it is ਜਿਹੜਾ KMX hospital ਹੈ, ਆਲਰੇਡੀ ਉਹ ਵੀ NABH standards ਦੇ ਹਿਸਾਬ ਨਾਲ ਕੰਮ ਕਰ ਰਿਹਾ, ਅਮਰੀਕਨ ਸਟੈਂਡਰਡਸ ਦੇ ਹਿਸਾਬ ਨਾਲ ਕੰਮ ਕਰ ਰਿਹਾ। ਔਰ ਜਿਹੜਾ ਅਸੀਂ ਡਿਪਾਰਟਮੈਂਟ ਲੈ ਕੇ ਜਾ ਰਹੇ, ਉੱਥੇ ਸ਼ੁਰੂ ਕਰਨ ਜਾ ਰਹੇ ਹਾਂ, ਉਹਨੂੰ ਵੀ ਅਸੀਂ ਐਕ੍ਰੈਡੀਟੇਸ਼ਨ ਬਹੁਤ ਹੀ ਜਲਦੀ, ਆਲਮੋਸਟ ਉਹ ਵੀ ਅਸੀਂ ਫਾਈਲਸ ਲਗਾ ਦਿੱਤੀਆਂ ਕਿ ਉਹ ਜਲਦੀ ਤੋਂ ਜਲਦੀ ਉਹਨੂੰ ਐਕ੍ਰੈਡਿਟ ਕਰ ਦਈਏ, ਉਹ ਹਰ ਤਰ੍ਹਾਂ ਦੀ ਐਮਰਜੈਂਸੀ ਸਰਵਿਸਿਜ਼ ਉੱਥੇ ਦੇ ਸਕੀਏ।
ਡਾਕਟਰ ਸਾਹਿਬ, ਆਯੁਸ਼ਮਾਨ ਕਾਰਡ ਤੇ ਹੋਗਾ ਮਰੀਜ਼ਾਂ ਲਈ?
ਬਿਲਕੁਲ ਹੋਏਗਾ ਜੀ। ਆਯੁਸ਼ਮਾਨ ਕਾਰਡ, ਕੋਈ ਵੀ ਕਾਰਡ ਹੋਏਗਾ, ਚਾਹੇ ਉਹ ECHS ਹੈ, ਚਾਹੇ CGHS ਹੈ, ਰੇਲਵੇ ਹੈ, SGPC ਹੈ, ਚਾਹੇ ਜੋ ਵੀ ਇੰਸ਼ੋਰੈਂਸ ਕੰਪਨੀ ਹੈ, TPA, ਉਹ ਸਾਰਿਆਂ ਨਾਲ ਉਹਨੂੰ ਇੰਪੈਨਲਮੈਂਟ ਕੀਤਾ ਜਾਏਗਾ। ਆਲਰੇਡੀ ਕਾਫੀ ਇੰਪੈਨਲਮੈਂਟ ਉੱਥੇ ਆ ਚੁੱਕੀਆਂ ਔਰ ਕਾਫੀ ਇਨ ਪ੍ਰੋਸੈਸ ਹੈ। Shoor Hospital is already empanelled with all these facilities. ਜਿੰਨੀਆਂ ਵੀ ਇੰਸ਼ੋਰੈਂਸ ਕੰਪਨੀਆਂ ਹੈਗੀਆਂ ਅੱਜ ਦੀ ਡੇਟ 'ਚ, ਉਹ ਸਾਰੀਆਂ ਸ਼ੂਰ ਹਸਪੀਟਲ ਨਾਲ ਇੰਪੈਨਲਡ ਹੈ।
ਸਰ, ਤੁਸੀਂ ਇੱਥੇ ਇਸ ਵੇਲੇ ਜਿਹੜਾ ਖਜ਼ਾਨਾ ਗੇਟ 'ਚ ਹਸਪੀਟਲ ਇੱਥੇ ਬੈਠ ਰਹੇ ਤੇ ਉੱਥੇ ਤੁਹਾਡੀ ਕੀ ਟਾਈਮਿੰਗ ਰਹੇਗੀ?
ਮੇਰੀ ਟਾਈਮਿੰਗ, ਮੈਂ ਦੇਖੋ, ਮੇਰੀ ਇੱਥੇ ਅਰਾਊਂਡ 12 ਵਜੇ OPD ਸ਼ੁਰੂ ਹੁੰਦੀ ਹੈ। ਵੈਸੇ 11 ਵਜੇ ਹੁੰਦੀ ਸੀ, ਪਰ ਹੁਣ ਮੈਂ 12 ਵਜੇ, 1 ਘੰਟਾ ਲੇਟ ਕਰਨ ਜਾ ਰਿਹਾ। ਔਰ ਜਿਹੜੀ ਮੇਰੀ ਈਵਨਿੰਗ OPD ਖਤਮ ਹੁੰਦੀ ਸੀ ਅਰਾਊਂਡ 7 ਵਜੇ, ਤੇ ਉਹਨੂੰ 1 ਘੰਟਾ ਮੈਂ ਘਟਾਉਣ ਜਾ ਰਿਹਾ। ਤੇ 12 ਤੋਂ 6 ਤੇ ਮੈਂ ਇੱਥੇ ਹੀ ਅਵੇਲੇਬਲ ਹੋਵਾਂਗਾ, ਆਪਣਾ ਜਿਹੜਾ ਮੇਨ ਸੈਂਟਰ ਹੈਗਾ ਸ਼ੂਰ ਮਲਟੀ ਸੁਪਰ ਸਪੈਸ਼ਲਿਟੀ ਹਸਪੀਟਲ ਖਜ਼ਾਨਾ ਗੇਟ। ਉਸ ਤੋਂ ਇਲਾਵਾ ਮੈਂ ਸਵੇਰੇ 2 ਘੰਟੇ ਔਰ ਸ਼ਾਮ ਨੂੰ ਉਸ ਤੋਂ ਬਾਅਦ ਆਪਣੀ ਸੇਵਾਵਾਂ ਉੱਥੇ ਦੇਵਾਂਗਾ। ਇਸ ਤੋਂ ਇਲਾਵਾ ਬਾਕੀ ਡਾਕਟਰਸ ਔਰ ਟੀਮ ਉੱਥੇ ਸਾਡੀ ਸਰਵਿਸਿਜ਼ ਦੇਣਗੀਆਂ।
ਜੇ ਤੁਹਾਨੂੰ ਐਮਰਜੈਂਸੀ ਲੋੜ ਪੈਂਦੀ ਹੈ, ਬੁਲਾਉਂਦੇ ਨੇ, ਫਿਰ ਜਾਣਾ ਪਏਗਾ ਵਿੱਚ?
ਬਿਲਕੁਲ ਜਾਵਾਂਗੇ ਸਰ। ਐਮਰਜੈਂਸੀ ਤੇ ਇੱਕ ਇਹੋ ਜਿਹੀ ਚੀਜ਼ ਜਿਹਦੀ ਉਹਦੀ ਸਰਵਿਸ ਉਸੇ ਵੇਲੇ ਦੇਣੀ ਚਾਹੀਦੀ, ਉਹ ਜਾਵਾਂਗੇ ਅਸੀਂ।
ਡਾਕਟਰ ਸਾਹਿਬ, ਕੱਲ੍ਹ ਤੋਂ ਹੀ ਸਾਰਾ ਸਟਾਰਟ ਹੋ ਰਿਹਾ ਪ੍ਰੋਸੈਸ?
ਹਾਂ, ਕੱਲ੍ਹ ਤੋਂ ਸਟਾਰਟ ਹੋ ਰਿਹਾ, ਆਲਰੇਡੀ ਪ੍ਰੋਸੈਸ 'ਚ ਹੈਗਾ ਔਰ ਕੱਲ੍ਹ ਅਸੀਂ ਸਟਾਰਟ ਕਰਨ ਜਾ ਰਹੇ ਹਾਂ।
OPD ਵਗੈਰਾ ਵੀ ਸਟਾਰਟ ਹੋ ਰਹੀ ਕੱਲ੍ਹ ਤੋਂ ਹੀ? ਟ੍ਰੀਟਮੈਂਟ ਵਗੈਰਾ ਸਾਰਾ ਕੱਲ੍ਹ ਤੋਂ ਸਟਾਰਟ ਹੋਏਗਾ ਜਾਂ?
ਹਾਂ, ਕੱਲ੍ਹ ਤੋਂ ਸਟਾਰਟ ਹੋ ਜਾਏਗਾ ਸਾਰਾ ਟ੍ਰੀਟਮੈਂਟ ਔਰ OPD services ਵੀ ਕੱਲ੍ਹ ਤੋਂ ਸਟਾਰਟ ਹੋ ਜਾਣਗੀਆਂ।
Okay, thank you.
Thank you.
ਹਾਂਜੀ।
ਸ਼ੋਰ।